ਪਾਓ ਜੈ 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 ਸੁਰ ਲੋਕ ਜਿਹੜਾ ਸਾਡੇ ਲੀਡਰ ਸਾਹਿਬ ਸ਼੍ਰੀ ਨਿਤਿਸ਼ ਕੁਮਾਰ ਜੀ ਉਹਨਾਂ ਵੱਲੋਂ ਜੋ ਹਦਾਇਤ ਹੋਈ ਸੀਗੀ ਕਿ ਨਵੇਂ ਪਾਛਾਈ ਦੀ ਜਿਹੜੀ ਡਾਕਟਰ ਸਾਹਿਬ ਨੇ ਦੱਸਿਆ ਬਹੁਤ ਵੱਡੀ ਸ਼ਹਾਦਤ ਹੈ ਕਿ ਇਹਨਾਂ ਨੇ ਬਹੁਤ ਹੋਰ ਮਜਮਜ ਸ਼ਹਾਦਤ ਹੋਈ ਹੈ ਪਰ ਉਹ ਵੀ ਤੇ ਮਹਾਂਤਾ ਜਨਦੀ ਸ਼ਹਾਦਤ ਤੇ ਕੈਨੇਡਾ ਤੋਂ ਜੀ ਕੌਮ ਲਈ ਸ਼ਹਾਦਤ ਦਿੱਤੀ ਤੇ ਉਹਨਾਂ ਦਾ ਮਾਣ ਆਦਰ ਕਰਨ ਨੂੰ ਸਾਡੇ ਮੁੱਖ ਮੰਤਰੀ ਜੀ ਦਾ ਸਾਡਾ ਸਾਨੂੰ ਹਿਦਾਇਤ ਸੀਗੀ ਕਿ ਇਸ ਨੂੰ ਵੱਧ ਚੜਕੇ ਤੋਂ ਇਹਨੂੰ ਨਾ ਉਹਨਾਂ ਨੇ ਦੋ ਹਿੱਸਿਆਂ 'ਚ ਵੰਡਿਆ ਇੱਕ ਤਖਤ ਸਾਹਿਬ ਨਾਲ ਗੱਲ ਕਰਕੇ ਇੱਕ ਹਿੱਸਾ ਹੈਗਾ ਕਿ ਯਾਤਰਾ ਦੇ ਰੂਪ 'ਚ ਤੇ ਦੂਜਾ ਹੈਗਾ ਇੱਕ ਇੰਟਰਫੇਥ ਸਰਵਧਰਮ ਸਮੇਲਨ ਰੱਖਿਆ ਹੈਗਾ ਉੱਥੇ ਪਟਨਾ ਸਾਹਿਬ ਦੇ ਵਿੱਚ ਪੂਰੀ ਦੁਨੀਆ ਦੇ ਵੱਡੀ ਵੱਡੀ ਸਪਿਰਚੁਅਲ ਲੀਡਰਸ ਸ਼ਖਸੀਅਤਾਂ ਹਾਜ਼ਰ ਹੋਣਗੀਆਂ ਮੂ ਗੁਰੂ ਦਾ ਅੰਕ ਨਾਮ ਲੈਵਾ ਸਿੱਖ ਸੰਗਤਾਂ ਨੂੰ ਦਾਸ ਵੱਲੋਂ ਸਤਿਕਾਰ ਸਹਿਤ ਫਤਿਹ ਪ੍ਰਵਾਨ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਆਪ ਸਾਰਿਆਂ ਨੂੰ ਪਤਾ ਹੀ ਹੈ ਕਿ ਧੰਨ ਧੰਨ ਸ਼੍ਰੀ ਗੁਰੂ ਤੇਗ ਬਹਾਦਰ ਮਹਾਰਾਜ ਜੀ ਅਤੇ ਉਹਨਾਂ ਦੇ ਪਰਮ ਸੇਵਕ ਸਿੱਖ ਭਾਈ ਮਤੀ ਦਾਸ ਭਾਈ ਸਤੀ ਦਾਸ ਭਾਈ ਦੇ ਆਲਾ ਜੀ ਦਾ 350 ਸਾਲਾ ਪਾਵਨ ਸ਼ਹੀਦੀ ਦਿਹਾੜਾ ਜੋ ਨਵੰਬਰ ਮਹੀਨੇ ਦੀ 25 ਤਰੀਕ ਨੂੰ ਪੂਰੇ ਸੰਸਾਰ ਭਰ ਵਿੱਚ ਮਨਾਇਆ ਜਾ ਰਿਹਾ ਹੈ ਇਸ ਸੰਬੰਧ ਵਿੱਚ ਬਹੁਤ ਵੱਡੇ ਕਥਾ ਕੀਰਤਨ ਦਰਬਾਰ ਤੇ ਮਹਾਨਗਰ ਕੀਰਤਨ ਸ਼ਹੀਦੀ ਯਾਤਰਾ માં ਵੱਖ-ਵੱਖ ਥਾਵਾਂ ਦੇ ਆਰੰਭ ਹੋ ਚੁੱਕੀਆਂ ਹਨ ਮੇਰੀ ਸਮੂਹ ਗੁਰਦੁਆਰਾ ਪ੍ਰਬੰਧਕ ਕਮੇਟੀਆਂ ਸਿੱਖ ਜਥੇਬੰਦੀਆਂ ਸਭਾ ਸੁਸਾਇਟੀਆਂ ਸਰਧਾਲੂ ਸੇਵਕ ਸਿੱਖਾਂ ਨੂੰ ਸਿੱਖ ਤੇ ਗੈਰ ਸਿੱਖ ਸਭ ਨੂੰ ਨਿਮਰਤਾ ਸਹਿਤ ਅਪੀਲ ਹੈ ਕਿ ਜੋ ਤੱਕ ਸ੍ਰੀ ਹਰਮੰਦਰ ਜੀ ਪਟਨਾ ਸਾਹਿਬ ਤੋਂ ਇਹ ਪਾਵਨ ਯਾਤਰਾ ਨਗਰ ਕੀਰਤਨ ਸ਼ਹੀਦੀ ਯਾਤਰਾ ਗੁਰਤੇਗ ਬਹਾਦਰ ਮਹਾਰਾਜ ਤੇ ਸਾਥੀ ਸਿੰਘਾਂ ਦੀ ਆਰੀਏ ਦਾ ਹਰ ਜਗ੍ਹਾ ਤੇ ਥਾਂ-ਥਾਂ ਤੇ ਸਵਾਗਤ ਕੀਤਾ ਜਾਵੇ ਸਾਡੇ ਗੁਰੂ ਤੇਗ ਬਹਾਦਰ ਜੀ ਦਾ 350 ਸ਼ਹੀਦੀ ਦਿਵਸਾਂ ਜਿਸ ਦੀ ਸਾਡੇ ਮਨਾਂ ਦੇ ਉੱਤੇ ਦਾਦਾ ਹੀ ਪ੍ਰਭਾਵ ਰਹਿੰਦਾ ਜਿਨ੍ਹਾਂ ਨੂੰ ਹਿੰਦ ਦੀ ਚਾਦਰ ਦੇ ਨਾਲ ਜਾਇ ਦਿੱਤਾ ਗਿਆ ਹਿੰਦੁਸਤਾਨ ਦੀ ਰੱਖਿਆ ਖਾਤਰ ਉਹਨਾਂ ਨੇ ਆਪਣੀ ਜਾਨ ਦੇ ਉਹਨਾਂ ਦੀ ਸ਼ਹੀਦੀ ਗੁਰੂ ਤੇਗ ਬਹਾਦਰ ਜੀ ਭਾਈ ਮਤੀ ਦਾਸ ਜੀ ਭਾਈ ਸਤੀ ਦਾਸ ਜੀ ਭਾਈ ਵਿਆਲਾ ਜੀ ਨਿਸਾਨੀ ਸ਼ਹਾਦਤ ਨੂੰ ਸਮਰਪਿਤ ਮਹਾਨ ਜਾਗਰਤੀ ਯਾਤਰਾ ਜੋ 18 ਸਤੰਬਰ ਪਟਨਾ ਸਾਹਿਬ ਤੋਂ ਸ਼ੁਰੂ ਹੋਈ ਜਿਹਦੇ ਵਿੱਚ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਜੀ ਦੀ ਪਹਿਲੀ ਪਿਤਾ ਦੇ ਨਾਲ ਮਿਲਣੀ ਤੇ ਬਿਸੋੜਾ ਦਾ ਸਥਾਨ ਕੇਸਗੜ੍ਹ ਸਾਹਿਬ ਉਹਨਾਂ ਦੀ ਯਾਦ ਨੂੰ ਤਾਜ਼ਾ ਰੱਖਣ ਖਾਤਰ ਪਟਨਾ ਸਾਹਿਬ ਤਖਤ ਤੋਂ ਸ਼ੋਭ ਯਾਤਰਾ ਕੱਢੀ ਜਾ ਰਹੀ ਹੈ